ਉਹ ਦੁਬਾਰਾ ਪੰਜਾਬ ਦੀ ਸੱਤਾ ਵਿੱਚ ਆਉਣ। ਕਦੇ ਅਕਾਲੀ ਦਲ ਦੇ ਥੱਲੇ ਵਾਲੇ ਨੇਤਾ, ਕਦੇ ਭਾਰਤੀ ਜਨਤਾ ਪਾਰਟੀ ਵਾਲੇ, ਪੰਜਾਬ ਇਕਾਈ ਦੇ ਜਿਹੜੇ ਨਵੇਂ-ਨਵੇਂ ਪ੍ਰਧਾਨ ਬਣੇ ਨੇਗੇ, ਜਿਹੜੇ ਕਾਂਗਰਸ ਪਾਰਟੀ ਤੋਂ ਸ਼ਿਫਟ ਹੋ ਕੇ ਬੀਜੇਪੀ 'ਚ ਗਏ ਨੇਗੇ, ਉਹ ਲਗਾਤਾਰ ਆਪਣੀ ਬਿਆਨਬਾਜ਼ੀ ਜਿਹੜੀ ਆ, ਸਿਆਸੀ ਬਿਆਨਬਾਜ਼ੀ ਪੰਜਾਬ 'ਚ ਦਿੰਦੇ ਰਹਿੰਦੇ ਨੇਗੇ ਕਿ ਨਹੁੰ ਮਾਸ ਦਾ ਰਿਸ਼ਤਾ ਦੁਬਾਰਾ ਜੁੜਨਾ ਚਾਹੀਦਾ, ਕਿ ਦੁਬਾਰਾ ਸੱਤਾ ਵਿੱਚ ਆਉਣ ਦੇ ਲਈ ਅਕਾਲੀ ਦਲ ਬੀਜੇਪੀ ਨੂੰ ਇਕੱਠੇ ਹੋਣਾ ਚਾਹੀਦਾ। ਇਸ ਤਰ੍ਹਾਂ ਦੀਆਂ ਗੱਲਾਂ ਅਕਾਲੀ ਦਲ ਦੇ ਲੀਡਰ ਔਰ ਭਾਰਤੀ ਜਨਤਾ ਪਾਰਟੀ ਦੇ ਲੀਡਰ ਪੰਜਾਬ 'ਚ ਕਰਦੇ ਰਹਿੰਦੇ ਨੇ। ਪਰ ਲੇਕਿਨ ਜਦੋਂ ਅਕਾਲੀ ਦਲ ਦੇ ਪ੍ਰਧਾਨ ਜੀ ਗੱਲ ਕਰਦੇ ਨੇਗੇ, ਉਹ ਗੱਠਜੋੜ ਤੋਂ ਡਿਨਾਈ ਕਰਦੇ ਨੇਗੇ। ਜਦੋਂ ਬੀਜੇਪੀ ਵਾਲੇ ਗੱਲ ਕਰਦੇ ਨੇ, ਸੈਂਟਰਲ ਲੀਡਰਸ਼ਿਪ, ਉਹ ਕਹਿੰਦੇ ਆ ਕਿ ਅਸੀਂ ਪੰਜਾਬ 'ਚ ਇਕੱਲਿਆਂ ਇਲੈਕਸ਼ਨ ਲੜਾਂਗੇ। ਪਰ ਮੈਂ ਪੰਜਾਬ ਦੇ ਇਤਿਹਾਸਿਕ ਉਹਨਾਂ ਪਲਾਂ ਦੀ ਜਾਣਕਾਰੀ ਦੇਣੀ ਚਾਹੁੰਦਾਗਾ। ਇਤਿਹਾਸ ਦੇ ਉਹ ਪੰਨੇ, ਜਿਹੜੇ ਕਾਲੇ ਪੰਨੇ ਅਕਾਲੀ ਦਲ ਬੀਜੇਪੀ ਦੇ ਸਮੇਂ ਲਿਖੇ ਗਏ, ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਤੇ ਬੀਜੇਪੀ ਦਾ ਰਾਜ ਸੀਗਾ, ਕਿਸ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਲਈ ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼ ਕਰਾਇਆ, ਕਿਸ ਤਰ੍ਹਾਂ ਅਕਾਲੀ ਬੀਜੇਪੀ ਦੇ ਨੇਤਾਵਾਂ ਨੇ ਮਿਲ ਕੇ ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਆ ਰਚੀ, ਕਿਸ ਤਰ੍ਹਾਂ ਪੰਜਾਬ ਦੇ ਅੰਦਰ ਗੈਂਗਸਟਰਵਾਦ ਜਿਹੜਾ ਉਹ ਅਕਾਲੀ ਦਲ ਬੀਜੇਪੀ ਨੇ ਪੰਜਾਬ ਦੇ ਅੰਦਰ ਪੈਦਾ ਕੀਤਾ, ਕਿਸ ਤਰ੍ਹਾਂ ਅਕਾਲੀ ਦਲ ਦੇ ਨੇਤਾਵਾਂ ਵੱਲੋਂ, ਉਹਨਾਂ ਦੇ ਲੀਡਰਾਂ ਦੇ ਜਿਹੜੇ ਕਰਿੰਦੇ ਸੀ ਉਹਨਾਂ ਵੱਲੋਂ ਸ਼ਰੇਆਮ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਜਾਂਦੀ ਸੀ। ਜੇਕਰ ਕੋਈ ਬਚਾਉਣ ਦਾ ਯਤਨ ਕਰਦਾ ਸੀ ਤਾਂ ਸਿਰ ਵਿੱਚ ਗੋਲੀ ਮਾਰੀ ਜਾਂਦੀ ਸੀ। ਇਹ ਇਤਿਹਾਸ ਜਿਹੜਾ ਪੰਜਾਬ ਦੇ ਅੰਦਰ ਅਕਾਲੀ ਦਲ ਤੇ ਬੀਜੇਪੀ ਦਾ ਰਿਹਾਗਾ, ਇਹ ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿ ਪੰਜਾਬ ਨੂੰ ਗੈਂਗਸਟਰਵਾਦ ਵੱਲ ਲਿਜਾਣ ਦੇ ਲਈ ਅਕਾਲੀ ਦਲ ਬੀਜੇਪੀ ਨੇ ਰੋਲ ਨਿਭਾਇਆ। ਪੰਜਾਬ ਜਾਣਦਾਗਾ ਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਾਰੋਬਾਰ, ਨਸ਼ਿਆਂ ਦਾ ਵਪਾਰ ਅਕਾਲੀ ਦਲ ਬੀਜੇਪੀ ਵਾਲੇ ਲੈ ਕੇ ਆਏ, ਇਹ ਪੰਜਾਬ ਜਾਣਦਾਗਾ। ਭਰਾਵੋ, ਹੁਣ ਦੋਨੋਂ ਹੀ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਪੰਜਾਬ ਦੀ ਉਸ ਜ਼ਮੀਨ ਦੇ ਉੱਤੇ ਜਿੱਥੇ ਕਦੇ ਨਫ਼ਰਤ ਦੇ ਬੀਜ ਪੈਦਾ ਨਹੀਂ ਹੋ ਸਕਦੇ, ਪੰਜਾਬ ਦੀ ਉਹ ਜ਼ਮੀਨ ਜਿਹੜੀ ਗੁਰੂਆਂ ਪੀਰਾਂ ਦੀ ਜ਼ਮੀਨ ਆ, ਉਸ ਦੇ ਉੱਤੇ ਦੁਬਾਰਾ ਆਪਣੀ ਖੋਈ ਹੋਈ ਸਿਆਸੀ ਤਾਕਤ ਜਿਹੜੀ ਆ ਉਹਨੂੰ ਲੱਭਦੇ ਫਿਰਦੇ ਨੇ। ਪੰਜਾਬੀਆਂ ਨੇ ਕਦੇ ਅਜਿਹੇ ਧਾੜਵੀਆਂ ਨੂੰ ਮਾਫ ਨਹੀਂ ਕੀਤਾ ਜਿਨ੍ਹਾਂ ਧਾੜਵੀਆਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੋਵੇ, ਕਿਉਂਕਿ ਇਹ ਜਿਹੜਾ ਇਤਿਹਾਸ ਆ ਉਹ ਅਕਾਲੀ ਦਲ ਦੇ ਹਿੱਸੇ ਆਇਆਗਾ ਕਿ ਅਕਾਲੀ ਦਲ ਤੇ ਬੀਜੇਪੀ ਵਾਲੇ ਰਲ ਕੇ ਸੱਤਾ ਹਥਿਆ ਕੇ ਧਾੜਵੀਆਂ ਦੀ ਤਰ੍ਹਾਂ ਪੰਜਾਬ ਨੂੰ ਲੁੱਟਦੇ ਸੀਗੇ, ਪੰਜਾਬ ਨੂੰ ਬਰਬਾਦ ਕਰਦੇ ਸੀਗੇ। ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਵਪਾਰੀ, ਪੰਜਾਬ ਦਾ ਦਲਿਤ, ਪੰਜਾਬ ਦਾ ਮੁਲਾਜ਼ਮ, ਹਰ ਵਰਗ ਜਿਹੜਾ ਉਹ ਜਦੋਂ ਵੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਆਈ ਆ ਉਦੋਂ ਲੁੱਟਿਆ ਗਿਆ, ਕੁੱਟਿਆ ਗਿਆ, ਮਾਰਿਆ ਗਿਆ। ਪੂਰਾ ਦੇਸ਼ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਨੇ ਤਿੰਨ ਬਲੈਕ ਲਾ, ਤਿੰਨ ਕਿਸਾਨ ਦੀ ਫਾਂਸੀ ਦੇ ਫੰਦੇ ਚੁਣੇ, ਕਿਉਂਕਿ ਪੰਜਾਬ ਇੱਕੋ ਸਟੇਟ ਆ, ਪੰਜਾਬ ਐਗਰੀਕਲਚਰ ਸਟੇਟ ਆ। ਪੰਜਾਬ ਦੇ ਕਿਸਾਨ ਨੇ ਦੇਸ਼ ਦੀ ਇਕਨੋਮੀ ਦੇ ਅੰਦਰ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆਗਾ, ਪੰਜਾਬ ਦੇ ਕਿਸਾਨ ਨੇ ਪਾਇਆਗਾ। ਪਰ ਲੇਕਿਨ ਜਦੋਂ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਗੱਠਜੋੜ ਸਰਕਾਰ ਸੀ ਕੇਂਦਰ ਦੇ ਅੰਦਰ, ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਸੈਂਟਰ ਦੇ ਅੰਦਰ ਵਜ਼ੀਰ ਸੀਗੇ, ਔਰ ਉਸ ਸਮੇਂ ਇਹਨਾਂ ਦੋਨਾਂ ਪਾਰਟੀਆਂ ਨੇ ਦੁਬਾਰੇ ਰਲ ਕੇ, ਕਿਉਂਕਿ ਜਦੋਂ ਪੰਜਾਬ ਸਰਕਾਰ ਸੀ, ਜਦੋਂ ਪੰਜਾਬ ਦੀ ਸਰਕਾਰ ਸੀ, ਉਸ ਸਮੇਂ ਦੋਨਾਂ ਪਾਰਟੀਆਂ ਰਲ ਕੇ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਦਾ ਰਾਹ ਚੁਣਿਆ ਕਿ ਪੰਜਾਬ ਦੇ ਜਵਾਨ ਨੂੰ ਤਬਾਹ ਕਰ ਦਿਓ। ਤੁਹਾਡੇ ਯਾਦ ਹੋਊਗਾ ਕਿ ਉਸ ਸਮੇਂ ਸਭ ਤੋਂ ਵੱਧ ਬ੍ਰੇਨ ਡਰੇਨ ਜੇਕਰ ਪੰਜਾਬ 'ਚ ਹੋਇਆ ਤਾਂ ਉਦੋਂ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ। ਉਸੇ ਤਰੀਕੇ ਜਦੋਂ ਸੈਂਟਰ ਦੇ ਵਿੱਚ ਅਕਾਲੀ ਦਲ ਬੀਜੇਪੀ ਦਾ ਰਾਜ ਸੀ ਇਕੱਠਿਆਂ ਦਾ ਦੋਨਾਂ ਦਾ, ਹੁਣ ਬੀਜੇਪੀ ਦਾ ਹੈਗਾ, ਉਸ ਸਮੇਂ ਕੀ ਹੋਇਆ ਸੀ? ਤਿੰਨ ਕਾਲੇ ਕਾਨੂੰਨ ਆਏ ਸੀ ਔਰ ਪੰਜਾਬ ਦੇ ਕਿਸਾਨ ਨੇ ਬਹੁਤ ਵੱਡੀ ਮੰਗ ਕੀਤੀ ਸੀ, ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀ ਮੰਗ ਕੀਤੀ ਸੀ। ਕੱਲਾ ਕੱਲਾ ਪੰਜਾਬੀ, ਕੱਲਾ ਕੱਲਾ ਪੰਜਾਬੀ, ਕੱਲਾ ਕੱਲਾ ਹਰਿਆਣਵੀ, ਦੇਸ਼ ਦਾ ਕਿਸਾਨ, ਦੇਸ਼ ਭਰ ਦਾ ਕਿਸਾਨ, ਯੂਪੀ ਦਾ ਕਿਸਾਨ, ਬਿਹਾਰ ਦਾ ਕਿਸਾਨ, ਕਰਨਾਟਕਾ ਦਾ ਕਿਸਾਨ ਇਕੱਠੇ ਹੋ ਕੇ ਉਸ ਕਾਨੂੰਨ ਦੇ ਖਿਲਾਫ ਲੜੇ ਸੀਗੇ ਔਰ ਅਲਟੀਮੇਟਲੀ ਔਰ ਉਸ ਸਮੇਂ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਤਾ ਤੋੜਿਆ ਸੀ। ਉਸ ਸਮੇਂ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਤਾ ਤੋੜਿਆ ਸੀਗਾ ਔਰ ਨਾਤਾ ਤੋੜਨ ਤੋਂ ਬਾਅਦ ਕਿਹਾ ਸੀਗਾ ਕਿ ਅੱਜ ਤੋਂ ਬਾਅਦ ਅਸੀਂ ਕਦੇ ਵੀ ਨਹੀਂ ਚੱਲਾਂਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਕਿਸਾਨ ਨੂੰ ਮਾਰਨ ਦਾ ਯਤਨ ਕੀਤਾ ਗਿਆ।
ਇਹ ਪਲੀ ਲੈ ਕੇ ਅਕਾਲੀ ਦਲ ਉਸ ਗੱਠਜੋੜ ਚੋਂ ਬਾਹਰ ਆਇਆ ਸੀਗਾ, ਕਿਉਂਕਿ ਪੰਜਾਬ ਦੇ ਕਿਸਾਨ ਦਾ ਪ੍ਰੈਸ਼ਰ ਸੀਗਾ। ਔਰ ਮੈਂ ਇਹ ਵੀ ਤੁਹਾਡੇ ਜਰੀਏ ਪੰਜਾਬ ਦੇ ਕਿਸਾਨਾਂ ਨੂੰ ਸਪਸ਼ਟ ਕਰਨਾ ਚਾਹੁੰਦਾਗਾ, ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨਾ ਚਾਹੁੰਦਾਗਾ ਕਿ ਲਗਭਗ 775, 775 ਯਾਨੀ 775 ਤੋਂ ਉੱਪਰ ਕਿਸਾਨ ਜਿਹੜੇ ਨੇਗੇ, ਉਹਨਾਂ ਦੀ ਮੌਤ ਉਸ ਸਮੇਂ ਹੋਈ ਸੀ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀਗੇ। ਇਹ ਪੂਰਾ ਦੇਸ਼ ਜਾਣਦਾ, ਪੂਰੇ ਦੇਸ਼ ਦੇ ਲੋਕ ਗਵਾਹ ਨੇਗੇ। ਪਰ ਮੈਨੂੰ ਹੁਣ ਸਮਝ ਨਹੀਂ ਆਉਂਦੀ ਕਿ ਹੁਣ ਕਿਹੜੇ ਮੂੰਹ ਦੇ ਨਾਲ ਗੱਠਜੋੜ ਕਰ ਰਹੇ ਨੇਗੇ, ਹੁਣ ਕਿਹੜੇ ਮੂੰਹ ਦੇ ਨਾਲ ਇਕੱਠੇ ਹੋਣ ਦੀ ਗੱਲ ਕਰ ਰਹੇ ਨੇਗੇ। ਉਹਦੇ ਨੇਤਾਵਾਂ ਨੂੰ ਤੋੜ ਲੈਂਦਾ, ਉਹਦੇ ਨੇਤਾਵਾਂ ਨੂੰ ਤੋੜ ਲੈਂਦਾ, ਪਰ ਹੈ ਦੋਨਾਂ ਕੋਲੇ ਜ਼ੀਰੋ ਸਕੋਰ, ਦੋਨਾਂ ਦਾ ਜ਼ੀਰੋ ਆ। ਅਕਾਲੀ ਦਲ ਦਾ ਸਕੋਰ ਜ਼ੀਰੋ ਆ, ਭਾਰਤੀ ਜਨਤਾ ਪਾਰਟੀ ਦਾ ਸਕੋਰ ਜ਼ੀਰੋ ਆ। ਜੇ ਪੰਜਾਬ ਦੀ ਵਿਧਾਨ ਸਭਾ ਦੀ ਗੱਲ ਕਰੀਏ, ਪੰਜਾਬ ਦੀ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਦੋਨਾਂ ਦਾ ਸਕੋਰ ਜਿਹੜਾ ਉਹ ਜ਼ੀਰੋ ਬਣਦਾਗਾ। ਤਾਂ 0 ਪਲੱਸ ਜਿਹੜਾ 0 ਆ, ਉਹਦਾ ਆਨਸਰ ਵੀ ਜ਼ੀਰੋ ਆ। ਸੋ ਮੇਰਾ ਕਹਿਣ ਦਾ ਭਾਵ ਆ, ਪੰਜਾਬ ਦੇ ਲੋਕਾਂ ਨੂੰ ਜਿੰਨਾ ਮਰਜ਼ੀ ਗੱਠਜੋੜ ਕਰ ਲੈਣ, ਜੋ ਕੁਝ ਮਰਜ਼ੀ ਤਲਾਸ਼ ਲੈਣ, ਪਰ ਪੰਜਾਬ ਦੇ ਲੋਕਾਂ ਨੂੰ ਯਾਦ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਕਾਲੀ ਦਲ ਦੇ ਸਮੇਂ ਹੋਈ ਸੀ। ਜਦੋਂ ਅਕਾਲੀ ਦਲ ਦਾ 1986 ਚ ਰਾਜ ਸੀਗਾ, ਉਸ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ। ਜਦੋਂ 2015-16 ਦੇ ਅੰਦਰ ਅਕਾਲੀ ਦਲ ਦਾ ਰਾਜ ਆ, ਉਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ। ਜਦੋਂ 10 ਸਾਲ 7 ਤੋਂ ਲੈ ਕੇ 17 ਤੱਕ ਅਕਾਲੀ ਦਲ ਦਾ ਰਾਜ ਰਿਹਾ, ਉਸ ਸਮੇਂ ਪੰਜਾਬ ਦੇ ਅੰਦਰ ਨਸ਼ਿਆਂ ਦਾ ਪ੍ਰਵੇਸ਼ ਹੋਇਆਗਾ, ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਦਾ ਯਤਨ ਕੀਤਾ। ਜਦੋਂ 2007 ਤੋਂ ਲੈ ਕੇ 17 ਤੱਕ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ, ਉਸ ਸਮੇਂ ਪੰਜਾਬ ਦਾ ਯੂਥ ਨੇ, ਪੰਜਾਬ ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਬਾਹਰ ਭਜਾਉਣਾ ਸ਼ੁਰੂ ਕੀਤਾ ਕਿ ਬੇਟਾ, ਜ਼ਮੀਨ ਵੇਚ ਦਿਓ, ਘਰ ਵੇਚ ਦਿਓ, ਬਾਹਰ ਚਲੇ ਜਾਓ, ਪੰਜਾਬ 'ਚ ਧਾੜਵੀਆਂ ਦੀ ਸਰਕਾਰ ਆ, ਪੰਜਾਬ 'ਚ ਲੁਟੇਰਿਆਂ ਦੀ ਸਰਕਾਰ ਆ, ਪੰਜਾਬ ਨੂੰ ਬਰਬਾਦ ਕਰਨ ਵਾਲਿਆਂ ਦੀ ਸਰਕਾਰ ਆ, ਪੰਜਾਬ 'ਚ ਨਸ਼ਾ ਵੇਚਣ ਵਾਲਿਆਂ ਦੀ ਸਰਕਾਰ ਆ। ਪਰ ਲੇਕਿਨ ਹੁਣ ਪੰਜਾਬ ਦੇ ਲੋਕ ਇਸ ਜਿਹੜਾ ਗੈਰ ਸਿਧਾਂਤਕ ਗੱਠਜੋੜ ਹੋਣ ਜਾ ਰਿਹਾ ਜਾਂ ਜਿਸ ਗੈਰ ਸਿਧਾਂਤਕ ਗੱਠਜੋੜ ਨੂੰ ਗੱਠਜੋੜ ਕਰਨ ਦੇ ਲਈ ਪੰਜਾਬ ਦੇ ਕੁਝ ਲੋਕ ਤਰਲੋ ਮੱਛੀ ਹੋ ਰਹੇ ਨੇਗੇ, ਉਹਨਾਂ ਨੂੰ ਪੰਜਾਬ ਦੇ ਲੋਕ ਕਦੇ ਵੀ ਮੂੰਹ ਨਹੀਂ ਲਾਉਣਗੇ। ਪੰਜਾਬ ਦੇ ਲੋਕਾਂ ਨੇ ਤਜਰਬਾ ਕਰਕੇ ਦੇਖ ਲਿਆ, ਦੋ ਤਿੰਨ ਵਾਰ ਇਹਨਾਂ ਪਾਰਟੀਆਂ ਦੀ ਸਾਂਝੀ ਸਰਕਾਰ ਬਣਾ ਕੇ ਦੇਖ ਲਈ। ਜਦੋਂ ਵੀ ਸੱਤਾ 'ਚ ਆਏ ਨੇ, ਪੰਜਾਬ ਜਿਹੜਾ ਮੂਧੇ ਮੂੰਹ ਡਿੱਗਿਆ ਗਿਆ। ਹੁਣ ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਚੜ੍ਹਦੀ ਕਲਾ 'ਚ ਆ ਔਰ ਪੰਜਾਬ ਅੱਗੇ ਵਧ ਰਿਹਾ ਗਾ। ਸੋ ਮੈਂ ਸਮਝਦਾ ਇਹ ਜਿਹੜਾ 0+0 ਗੱਠਜੋੜ ਹੋਣ ਦੀ ਕੋਸ਼ਿਸ਼ ਜਿਹੜੀ ਆ, ਉਹ ਭਾਰਤੀ ਜਨਤਾ ਪਾਰਟੀ ਦੇ ਕੁਝ ਨੇਤਾ ਔਰ ਅਕਾਲੀ ਦਲ ਦੇ ਨੇਤਾ ਕਰ ਰਹੇ ਨੇਗੇ। ਉਹਨਾਂ ਦੇ ਗੱਠਜੋੜ ਹੋਣ ਤੋਂ ਬਾਅਦ ਵੀ ਜਿਹੜਾ ਰਿਜ਼ਲਟ ਆਊਗਾ, ਉਹ ਵੀ ਜ਼ੀਰੋ ਹੀ ਆਊਗਾ। Thank you.
ਚੀਮਾ ਸਾਹਿਬ, ਸਵਾਲ ਇਹ ਹੈ ਕਿ ਤੁਸੀਂ ਕਹਿ ਰਹੇ ਹੋ 0 + 0 = 0, ਤੇ ਆਖਿਰਕਾਰ ਤੁਸੀਂ ਕਹਿ ਰਹੇ ਹੋ ਲੋਕ ਸਾਰਾ ਕੁਝ ਜਾਣਦੇ ਨੇ, ਤੁਸੀਂ ਸਾਰਾ ਇਤਿਹਾਸ ਵੀ ਦੱਸਤਾ, ਕੀ ਕਾਰਨ ਪੈ ਗਿਆ ਪ੍ਰੈਸ ਕਾਨਫਰੰਸ ਕਰਨੀ?
50 रुपए दे करके ये जो सैंपल पैक है वो पहुंचेगा आपके घर पर, जो कि सरकार द्वारा GMP certified है। और हाँ, एक बात ध्यान रखिएगा कि इस प्रोडक्ट को लेने के लिए एक बार में एक ही पर्सन ऑर्डर कर सकता है। वो लेके आ रहे हैं, बिल्कुल एक सैंपल तैयार किया गया, 5 कैप्सूल की बॉटल तैयार की गई सैंपल की, जो हम ओरिजिनल देते थे 630 रुपये की बॉटल है, 100 रुपये उसका शिपिंग चार्जेस है, वो 730 रुपये की लोग परचेज़ करते हैं। आप भी परचेज़ करते होंगे। यदि आप उसको बिल्कुल फ्री लेना चाहते हैं तो आपको हमारी जो वेबसाइट है उस पर जाना पड़ेगा, www.vaidvan.com। एक प्रोडक्ट है हमारा जो बहुत ही बेहतरीन है। अगर आप इसको सर्च करेंगे तो सबसे टॉप पर पंचम हल्दी जो आती है वो अपनी वैदवान की ही आती है। आपको पता भी चलेगा कि ये कितना कॉस्टली प्रोडक्ट है जो आपकी सेहत के लिए बहुत इफ़ेक्टिव है। वो भी हम उसके अंदर 30 ग्राम का पैक, जिसकी कीमत जो है 295 रुपये है, वो भी हमने उसमें फ्री डाला। एक और प्रोडक्ट हम इसमें आपको देने वाले हैं जिसकी कीमत है 295 रुपये, और वो है कब्ज को मिटाने के लिए हमारे वैद्य जी ने बनाया, उसका नाम दिया गया कब्जनाश, जो कि बॉटल के अंदर 30 ग्राम पैकिंग है और उसको 2 ग्राम डेली खाना है।
क्या लगा था तुझे, मेरे खिलाफ गवाही देके तू बच जाएगी? हाँ? बचाओ! यहाँ कोई नहीं आएगा तुझे बचाने के लिए।
वाह मेरे हीरो, आते ही कर दिया गुंडों को जीरो।
मेरे दो तीन आदमियों को मार के खुद को तू शेर समझ रहा है? अरे पूरी फौज पड़ी है तेरे से लड़ने के लिए।
तो भेज अपनी फौज। अब तू ही आजा।
अरे ऐसा तू क्या खाता है यार, इतनी ताकत कहां से लाता है?
मेरा भरोसेमंद साथी X plus gold capsule, जो देता है मुझे घोड़े के जैसी चुस्ती, फुर्ती और ताकत, और साथ में बढ़ाता है मेरा स्टैमिना।
जोड़ों में दर्द या घुटनों में गैप, काला गोंद, जटामांसी दोनों का बराबर मात्रा में पाउडर बनाइए, पंचम हल्दी वाले दूध के साथ सुबह शाम खाइए, बिना ऑपरेशन घुटनों में आराम पाइए। मोटापा घटाने का घरेलू नुस्खा, काली मिर्च, सौंठ, मग पीपल, बायबड़िंग, बहेड़ा, इन सबको मिलाइए, सुबह शाम खाइए, फिट हो जाइए। नींद नहीं आती, चैन से सोना चाहते हैं, जटामांसी, ब्रह्मी, शंखपुष्पी और वचा, चारों का बनाइए पाउडर और रात को एक चम्मच खाइए और आराम से सो जाइए। क्या खराब गट हेल्थ से हैं परेशान? तो खाइए त्रिफला अमृत 1, 2 का 4, रहिए अंदर से साफ और बाहर से जवान।
जोड़ों में दर्द या घुटनों में गैप, काला गोंद, जटामांसी दोनों का बराबर मात्रा में पाउडर बनाइए। पंचम हल्दी वाले दूध के साथ सुबह शाम खाइए, बिना ऑपरेशन घुटनों में आराम पाइए। मोटापा घटाने का घरेलू नुस्खा, काली मिर्च, सौंठ, मग पीपल, बायबड़िंग, बहेड़ा, इन सबको मिलाइए, सुबह शाम खाइए, फिट हो जाइए। नींद नहीं आती, चैन से सोना चाहते हैं, जटामांसी, ब्रह्मी, शंखपुष्पी और वचा, चारों का बनाइए पाउडर और रात को एक चम्मच खाइए और आराम से सो जाइए। क्या खराब गट हेल्थ से हैं परेशान? तो खाइए त्रिफला अमृत 1 2 का 4, रहिए अंदर से साफ और बाहर से जवान।